ਮੇਰੇ ਪਿਆਰੇ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ, ਨਮਸਤੇ। ਜਿਵੇਂ ਕਿ ਆਪਾਂ ਤੁਹਾਨੂੰ ਲਗਭਗ ਸਾਰੇ ਮੇਲੇ ਉੱਤਰ ਭਾਰਤ ਦੇ ਕਵਰ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤੇ ਅੱਜ ਆਪਾਂ ਆਏ ਹਾਂ ਜੀ ਰਾਜਪੁਰਾ ਕਿਸਾਨ ਮੇਲਾ, ਜੋ ਕਿ 2 ਅਤੇ 3 ਸਤੰਬਰ ਨੂੰ ਹੈ। ਤੇ ਅੱਜ 2 ਸਤੰਬਰ ਨੂੰ ਆਪਾਂ ਵੀਡੀਓ ਸ਼ੂਟ ਕਰ ਰਹੇ ਹਾਂ। ਜਿਹੜੇ ਲਾਗੇ ਦੇ ਫਾਰਮਰ ਨੇ, ਉਹ ਹਜੇ ਕੱਲ੍ਹ ਤੱਕ ਆ ਮੇਲਾ ਵੇਖਣ ਆ ਸਕਦੇ ਆ। ਤੇ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਟਾਰਗੇਟ ਕਰਦੇ ਹਾਂ ਕਿ ਸਾਰੇ ਦਾ ਸਾਰਾ ਤੁਹਾਨੂੰ ਮੇਲਾ ਇਸ ਵਾਲੀ ਵੀਡੀਓ ਦੇ ਵਿੱਚ ਸਾਰਾ ਓਵਰਵਿਊ ਦਿੰਨੇ ਆ। ਬਾਕੀ ਅਲੱਗ-ਅਲੱਗ ਸਟਾਲਾਂ ਦੀ ਵੀਡੀਓ ਵੀ ਆਏਗੀ। ਆਜੋ ਜੀ, ਤੁਹਾਨੂੰ ਦਿਖਾਉਂਦੇ ਆ ਰਾਜਪੁਰੇ ਵਾਲਾ ਮੇਲਾ, PDC agro. ਇਹ PDC agro ਦਾ ਸਟਾਲ ਸੀ ਜੀ। ਹੁਣ ਤੁਹਾਨੂੰ ਦਿਖਾਉਂਦੇ ਦਸ਼ਮੇਸ਼ ਦਾ ਸਟਾਲ, ਇਹ ਜੋ ਉਹਨਾਂ ਦੀ ਨਵੀਂ ਮਸ਼ੀਨ ਹੈ। ਇਹ ਦੇਖੋ ਜੀ, PDC agro. ਇਸ ਵਾਲੀ ਵੀਡੀਓ 'ਚ ਲਗਭਗ ਸਾਰੇ ਇੱਕ ਵਾਰ ਮੇਲੇ ਦਾ ਓਵਰਵਿਊ ਦਿੰਨੇ, ਫਿਰ ਅਲੱਗ-ਅਲੱਗ ਵੀ ਵੀਡੀਓ ਆਏਗੀ। ਸਵੇਰ ਦਾ ਟਾਈਮ ਹੈ ਜੀ, ਹੁਣ ਤਕਰੀਬਨ ਤਕਰੀਬਨ ਕਿਸਾਨ ਆਉਣੇ ਸ਼ੁਰੂ ਹੋ ਗਏ। ਕਾਫੀ ਵਧੀਆ ਮੇਲਾ ਹੈ ਜੀ। ਇਹ ਐਗਰੀ ਜ਼ੋਨ ਦਾ ਆ ਗਿਆ ਜੀ ਸਟਾਲ। ਇਹ ਦੇਖੋ ਜੀ, ਬੂਟਿਆਂ ਦੀ ਸਟਾਲ ਵੀ ਲੱਗੀ ਹੋਈ ਹੈ। ਹੁਣ ਤੁਹਾਨੂੰ ਦਿਖਾਉਂਦੇ ਹਾਂ ਜੀ ਸਾਧੂ ਸੰਗਰੀਆ।
ਗੁਰਮੁਖ ਰੀਪਰ ਕੀ ਮਾਨਸਾ। ਬਾਕੀ ਆਪਾਂ ਅਲੱਗ-ਅਲੱਗ ਵੀਡੀਓ ਵੀ ਬਣਾਵਾਂਗੇ, ਇਸ ਵਾਸਤੇ ਵੀ ਤੁਸੀਂ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਲਓ ਤਾਂ ਕਿ ਸਾਰੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ।
ਉਹ ਇਨਾਮ ਦੇ ਰੂਪ ਕੱਢੇ ਜਾਣਗੇ। ਹੋਂਡਾ ਸ਼ਾਈਨ 100 ਸੀਸੀ ਮੋਟਰਸਾਈਕਲ ਜਿਹੜੇ 151 ਇਨਾਮ ਕੱਢੇ ਜਾਣਗੇ, ਸੋਨੇ ਦੇ ਸਿੱਕੇ ਤੇ ਹੋਰ।
ਆਵਾ ਟਰੈਕਟਰ ਨੂੰ।
ਜਿਹੜੇ ਵੀ ਟਰੈਕਟਰ ਰਿਪੇਅਰਿੰਗ ਬੁਕਿੰਗ ਕਰਾਉਣਗੇ, ਉਹਨਾਂ ਨੂੰ ਲੱਖਾਂ ਰੁਪਏ ਦੇ ਆਕਰਸ਼ਕ ਇਨਾਮ ਹੈ ਜਿਹੜੇ ਸੋਨਾਲੀਕਾ ਟੀਮ ਵੱਲੋਂ ਕੱਢੇ ਜਾਣਗੇ। ਤੇ ਤੁਸੀਂ ਜਿਹੜੇ ਵੀ ਟਰੈਕਟਰ ਬਾਰੇ ਜਾਣਕਾਰੀ ਕਿਸਾਨ ਵੀਰ ਪ੍ਰਾਪਤ ਕਰਨਾ ਚਾਹੁੰਦੇ ਨੇ, ਉਹ ਜਾਣਕਾਰੀ ਲੈਣ ਦੇ ਲਈ ਕਿਸੇ ਵੀ ਟਰੈਕਟਰ ਕੋਲ ਆ ਕੇ ਖੜੋ। ਸਾਡੀ ਇੰਜੀਨੀਅਰ ਟੀਮ ਹੈ ਜਿਹੜੀ, ਉਹ ਤੁਹਾਨੂੰ ਡਿਟੇਲ 'ਚ ਜਾਣਕਾਰੀ ਦੇਵੇਗੀ ਟਰੈਕਟਰ ਦੇ ਬਾਰੇ। ਲੱਖਾਂ ਹੀ ਆਕਰਸ਼ਕ ਇਨਾਮ ਨੇ ਜਿਹੜੇ ਉਹਨਾਂ ਸੱਜਣਾਂ ਨੂੰ ਲੱਕੀ ਡਰਾ ਕੂਪਨ ਦੇ ਰੂਪ 'ਚ ਨਿਕਲਣਗੇ, ਜਿਹੜੇ ਸਾਨੂੰ ਬੁਕਿੰਗ ਕਰਾਉਣਗੇ। ਜਿੱਥੇ ਅੱਜ ਵਿਸ਼ੇਸ਼ ਛੋਟਾਂ ਜਿਹੜੀਆਂ ਬੁਕਿੰਗ ਤੇ ਦਿੱਤੀਆਂ ਜਾਣਗੀਆਂ, ਉੱਥੇ ਲੱਕੀ ਡਰਾ ਨੇ ਜਿਹੜੇ ਹੈਵੀ ਡਿਊਟੀ ਧਮਾਕਾ 11,011 ਤੋਹਫੇ, ਲੱਕੀ ਡਰਾਅ ਰਾਹੀਂ ਕੱਢੇ ਜਾਣਗੇ ਜੀ, ਜਿਹਦੇ ਵਿੱਚ 15 ਸੋਨਾਲੀਕਾ ਟਾਈਗਰ DA 65 CIDS 4W tractor 15 ਕੱਢੇ ਜਾਣਗੇ। ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ ਕਹਿੰਦੇ ਜੀ।
ਸੋ ਮੇਲੇ ਦੀਆਂ ਸਾਰੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ।